PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। 26 ਜਨਵਰੀ ਦਾ ਦਿਨ ਹੈ ਜੀ ਕਿਸਾਨਾਂ ਦੇ ਵੱਲੋਂ, ਪਰ ਇਸ 26 ਜਨਵਰੀ ਦੇ ਮੌਕੇ ਟਰੈਕਟਰ ਰੋਸ ਮਾਰਚ ਕੀਤਾ ਜਾ ਰਿਹਾ ਹੈ। ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹ ਸੈਂਟਰ ਸਰਕਾਰ ਵੱਲੋਂ ਹਲੇ ਤੱਕ ਨਹੀਂ ਮੰਨੀਆਂ ਗਈਆਂ। ਇਸੇ ਰੋਸ ਦੇ ਵਿੱਚ ਅੱਜ ਪੂਰੇ ਸੂਬੇ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਦੇ ਰਾਹੀਂ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਕਹਿ ਲਈਏ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਬਲਾਕ ਅਹਿਮਦਗੜ੍ਹ ਤੋਂ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ, ਕਿਸਾਨਾਂ ਦੇ ਦੁਆਰਾ ਰੋਡ ਦੇ ਕਿਨਾਰੇ ਤੇ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ ਵੀ, ਕੀ ਕਾਰਨ ਹੈ। ਕੀ ਨਾਮ ਹੈ ਸਰ ਤੁਹਾਡਾ ਜੀ?
ਰਜਿੰਦਰ ਸਿੰਘ ਭੋਗੀਵਾਲ, ਜ਼ਿਲ੍ਹਾ ਖਜ਼ਾਨਚੀ ਮਲੇਰਕੋਟਲਾ।
ਰਜਿੰਦਰ ਜੀ, ਕੀ ਲੋੜ ਪੈ ਗਈ ਅੱਜ ਕਿਸਾਨਾਂ ਨੂੰ ਕਿ ਸੜਕ ਦੇ ਉੱਤੇ ਇਸੇ ਤਰ੍ਹਾਂ ਪ੍ਰਦਰਸ਼ਨ ਕਰਨਾ ਪੈ ਰਿਹਾ ਜੀ?
ਸਰਕਾਰ ਦੀ ਬਦਨੀਤੀ, ਜਿਹੜੇ ਗੁਰਪੁਰਬ ਵਾਲੇ ਦਿਨ ਪ੍ਰਧਾਨ ਮੰਤਰੀ ਨੇ ਕਿਹਾ ਸੀ ਇਹ ਕਾਨੂੰਨ ਵਾਪਸ ਲੈਂਦੇ ਆ, ਅੱਜ ਉਹ ਦੁਬਾਰਾ ਸਾਡੇ ਤੇ ਥੋਪਣ ਲਈ ਖੇਤੀ ਖਰੜਾ ਲਿਆਂਦਾ, ਉਹਦੇ ਵਿੱਚੋਂ ਫਿੱਟ ਕੀਤੇ ਗਏ ਨੇ, ਜਿਹਦੇ ਬਾਰੇ ਕਿਸਾਨਾਂ ਨੂੰ ਪੂਰੀ ਜਾਗਰਤਾ ਵੀ ਜੇ ਕਿਸਾਨੀ ਬਚਦੀ ਹੈ ਤਾਂ ਐਮਐਸਪੀ ਨਾਲ ਬਚਦੀ ਹੈ, ਨਹੀਂ ਤਾਂ ਫਿਰ ਯੂਪੀ ਦਾ ਹਾਲ ਦੇਖਦੇ ਆਪਾਂ, ਹੋਰ ਕਈ ਸਟੇਟਾਂ ਦਾ, ਉਹ ਹਾਲਾਤਾਂ ਨੂੰ ਪੰਜਾਬ ਦੇ ਕਿਸਾਨ ਬਰਦਾਸ਼ਤ ਨਹੀਂ ਕਰਨਗੇ। ਇਹ ਸਾਰੀ ਗੱਲ ਬੁੱਝ ਚੁੱਕੇ ਨੇ ਵੀ ਸਰਕਾਰ 'ਚ ਕੀ ਫਰਕ ਪਾਉਂਦੀ ਹੈ, ਫੇਰ ਕਾਲੇ ਕਾਨੂੰਨ ਕਿਵੇਂ ਲਿਆਉਂਦੀ ਹੈ। ਹੁਣ ਸਟੇਟਾਂ ਰਾਹੀਂ ਦਬਾਅ ਪਾਤਾ ਸਟੇਟਾਂ ਤੇ ਵੀ ਤੁਸੀਂ ਸਰਕਾਰਾਂ ਇਹਨੂੰ ਲਾਗੂ ਕਰੋ, ਆਹ ਖੇਤੀ ਖਰੜਾ ਲਾਗੂ ਕਰੋ, ਪ੍ਰਾਈਵੇਟ ਮੰਡੀਆਂ ਨੂੰ ਬੜਾਵਾ ਦਿਓ, ਸਰਕਾਰੀ ਮੰਡੀਆਂ ਖਤਮ ਕਰਨ ਲਈ ਇੱਕ ਬਹੁਤ ਵੱਡੀ ਚਾਲ ਹੈ। ਇਹ ਸਾਰੀਆਂ ਚਾਲਾਂ ਨੂੰ ਕਿਸਾਨ ਪੂਰੀ ਤਰ੍ਹਾਂ ਹੰਢਾ ਚੁੱਕੇ ਨੇ 13 ਮਹੀਨੇ ਦਿੱਲੀ ਬੈਠ ਕੇ। ਸਰਕਾਰ ਨੂੰ ਭੁਲੇਖਾ ਵੀ ਸ਼ਾਇਦ ਹੁਣ ਕਿਸਾਨ ਭੁੱਲ ਗਏ ਹੋਣਗੇ ਉਹਨਾਂ ਗੱਲਾਂ ਨੂੰ। ਹੁਣ ਕਿਸਾਨ ਨਹੀਂ ਭੁੱਲਦਾ, ਕਿਸਾਨ ਦਾ ਦਰਦ ਇੰਨਾ ਡੂੰਘਾ ਹੋ ਗਿਆ ਹੈ, ਉਹਦੇ ਆਉਣ ਵਾਲੀ ਪਨੀਰੀ ਦਾ ਦਰਦ ਵੀ ਅੱਜ ਦੇ ਕਿਸਾਨ ਬੁੱਝੀ ਬੈਠੇ ਨੇ ਵੀ ਸਾਡੀ ਜਨਰੇਸ਼ਨ ਆਉਣ ਵਾਲੀ ਕਿਵੇਂ ਬਚੂਗੀ, ਉਹਨਾਂ ਬੱਚਿਆਂ ਦਾ ਭਵਿੱਖ ਕਿਵੇਂ ਬਚੂ। ਸਾਰੀਆਂ ਚੀਜ਼ਾਂ ਦਾਅ ਤੇ ਲਾਤੀਆਂ, ਰੇਲਵੇ ਲਾਤੀ, ਸਿੱਖਿਆ ਵਿਭਾਗ ਚੱਕਤਾ, ਡਾਕਟਰੀ ਮਹਿਕਮੇ ਚੱਕਤੇ, ਇਹ ਸਾਰੀਆਂ ਗੱਲਾਂ ਲੋਕ ਜਾਣਦੇ ਨੇ। ਅੱਜ ਹਰ ਇੱਕ ਸਟਾਫ, ਕਿਸੇ ਵੀ ਤਰ੍ਹਾਂ ਦਾ ਮਹਿਕਮਾ ਸਾਰਾ ਅੱਜ ਸੜਕਾਂ ਤੇ ਹੜਤਾਲ ਤੇ ਬੈਠਾ। ਅਸੀਂ ਵੀ, ਕਿਸਾਨ ਵੀ ਆਪਣੀ ਹੜਤਾਲ ਤੇ ਬੈਠੇ ਨੇ, ਕਿਉਂਕਿ ਜੇ ਸਾਡਾ ਅਨਾਜ ਸਾਡੀਆਂ ਮੰਡੀਆਂ ਜਾਂਦੀਆਂ ਨੇ, ਸਾਡੇ ਆਉਣ ਵਾਲੇ ਬੱਚਿਆਂ ਦਾ, ਸਾਡੀ ਕਿਸਾਨੀ ਦਾ ਅੱਜ ਨਾਂ ਨਿਸ਼ਾਨ ਮਿਟਾ ਦੇਣਗੇ ਕਾਨੂੰਨ। ਇਹ ਗੱਲ ਅਸੀਂ ਸਮਝ ਚੁੱਕੇ ਹਾਂ।
ਕੀ ਲੱਗਦਾ ਵੀ ਚੋਰ ਮੋਰੀ ਰਾਹੀਂ ਕਾਨੂੰਨ ਫੇਰ ਪਾਸ ਕਰਨ ਦੀ
ਪਾਸ ਕਰ ਰਹੇ ਨੇ। ਜਿਹੜਾ ਖੇਤੀ ਖਰੜਾ ਇਸੇ ਤੇ ਹੀ ਹੈ ਵੀ ਪ੍ਰਾਈਵੇਟ ਮੰਡੀਆਂ ਨੂੰ ਚੱਕੋ, ਸਰਕਾਰੀ ਮੰਡੀਆਂ ਚੱਕ ਦਿਓ। ਰੌਲਾ ਇਹੀ ਹੈ, ਉਹੀ ਨੇ ਕਾਲੇ ਕਾਨੂੰਨ। ਕਿਸੇ ਨੇ ਨਹੀਂ ਪ੍ਰਾਈਵੇਟ ਵਪਾਰੀ ਨੇ ਪੁੱਛਣਾ ਵੀ ਕੀ ਰੇਟ ਖਰੀਦਣੀ ਹੈ। ਹੋਰ ਵੱਡੀ ਬਦਨੀਤੀ ਆਊਗੀ। ਮੈਂ ਕਿਸਾਨ ਵੀਰਾਂ ਨੂੰ ਵੀ ਕਹਿਣਾ, ਕਣਕ ਦੇ ਚਾਰ ਗ੍ਰੇਡ ਬਣਨਗੇ। ਅੱਜ ਤੱਕ 40-50 ਸਾਲ ਤੋਂ ਮੈਂ ਦੇਖਦਾ ਕਦੇ ਗ੍ਰੇਡ ਨਹੀਂ ਬਣੇ ਕਣਕ ਦੇ। ਲੁੱਟਣ ਵਾਸਤੇ ਬਣਨਗੇ A, B, C, D। ਤੁਹਾਡੀ ਤਾਂ ਜੀ D ਹੈ, ਤੁਹਾਡੀ C ਹੈ। ਇਹ ਇੱਕ ਡਰਾਮੇਬਾਜ਼ੀ ਆ। ਇਹ ਸਾਰੀਆਂ ਗੱਲਾਂ ਨੂੰ ਅਸੀਂ ਜਾਣਦੇ ਹਾਂ। ਅਸੀਂ ਵੀ ਕਿਸਾਨਾਂ ਨੂੰ ਜਾਗਰੂਕ ਕਰੀ ਬੈਠੇ ਹਾਂ। ਨਹੀਂ ਸਰੂਗਾ, ਟਰੈਕਟਰ ਦਿੱਲੀ ਨੂੰ ਤਿਆਰ ਖੜੇ ਨੇ। ਫੇਰ ਇਹ ਕਾਲੇ ਕਾਨੂੰਨਾਂ ਦੀ ਟੱਕਰ ਲੈਣ ਲਈ ਸਾਰੇ ਕਿਸਾਨ ਤਿਆਰ ਨੇ।
ਆਮ ਕਿਸਾਨਾਂ ਦੀ ਕਣਕ ਤੁਸੀਂ ਗੱਲ ਕਰੀ ਹੈ ਵੀ C ਤੇ D grade ਚ ਆਊਗੀ, ਕੀ A ਤੇ B ਦੇ ਵਿੱਚ ਅੰਬਾਨੀਆਂ ਦੀ ਆਊਗੀ ਜੀ ਫਿਰ?
A B ਚ ਅੰਬਾਨੀਆਂ ਨੇ ਬਣਾਉਣੇ ਨੇ ਚਾਰ ਗ੍ਰੇਡ ਲੁੱਟਣ ਵਾਸਤੇ। ਇੱਕ ਕਿਸਾਨ ਨੂੰ ਕਹਿਤਾ ਤੇਰੀ C ਹੈ, ਤੇਰੀ A ਹੈ, ਤੇਰੀ B ਹੈ, ਤੇਰੀ D ਹੈ। ਉਹ ਕਿਸਾਨਾਂ ਦੇ ਵਿੱਚ ਪਾੜਾ ਵੀ ਪਾਊਗੀ ਵੀ ਯਾਰ ਮੇਰੀ ਤਾਂ A grade ਖਰੀਦ ਲਈ। ਨਹੀਂ, ਹੁਣ ਕਿਸਾਨ ਇਹ ਗੱਲਾਂ ਸਾਰੀਆਂ ਸਮਝ ਚੁੱਕੇ ਨੇ ਵੀ ਕਦੇ ਇਹ ਲੁੱਟ ਕਿਸਾਨ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜੇ ਕਿਸਾਨ ਦੀ ਜ਼ਮੀਨ ਚਲੀ ਜਾਂਦੀ ਆ, ਐ ਮੰਨ ਲਓ ਵੀ ਕਿਸਾਨ ਉਸ ਨੂੰ ਮਾਂ ਮੰਨਦਾ, ਮਾਂ ਮੰਨ ਕੇ ਚੱਲਦਾ, ਕਿਉਂਕਿ ਸਾਰਾ ਉਹਦੇ ਤੇ ਉਹਦਾ ਘਰ ਦਾ ਜਿਹੜਾ ਕਾਰੋਬਾਰ ਦਾਰੋਮਦਾਰ ਉਸੇ ਤੇ ਹੀ ਹੈ। ਸਰਕਾਰ ਭੁਲੇਖੇ ਪਾ ਪਾ ਕੇ ਹੰਭ ਗਈ, ਹੁਣ ਪਾ ਲਵੇ, ਕਿਸਾਨ ਪਿੱਛੇ ਨਹੀਂ ਮੁੜੂਗਾ। ਇਸ ਲੜਾਈ ਲਈ ਕਿਸਾਨ ਮਰ ਮਿਟ ਜੂਗਾ, ਆਪਣੀ ਜਾਇਦਾਦ ਨੂੰ ਨਹੀਂ ਛੱਡੂਗਾ।
ਜੇਕਰ ਮੰਡੀਕਰਨ ਖਤਮ ਹੋ ਜਾਂਦਾ ਹੈ, ਕੀ ਕੀ ਨੁਕਸਾਨ ਨੇ ਜਿਹੜੇ ਆਮ ਲੋਕਾਂ ਨੂੰ ਵੀ ਝੱਲਣੇ ਪੈ ਸਕਦੇ ਆ? ਕੀ ਕੀ ਨੁਕਸਾਨ ਝੱਲਣੇ ਪੈ ਸਕਦੇ ਆ?
ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਤਾਂ ਜੀ ਤੁਸੀਂ ਹੁਣੇ ਹੀ ਦੇਖ ਸਕਦੇ ਹੋ ਵੀ ਪਿਛਲੇ ਸਾਲ ਕਿਸਾਨ ਨੇ ਜਿਹੜੀ ਕਣਕ ਹੈ ਉਹ 22-2300 ਨੂੰ ਵੇਚੀ ਹੈ, ਅੱਜ ਉਹੀ ਕਣਕ 3800, 4000 ਨੂੰ ਵਿਕ ਰਹੀ ਹੈ। ਸਭ ਤੋਂ ਵੱਡਾ ਤਾਂ ਸਾਨੂੰ ਇੱਥੋਂ ਹੀ ਸਮਝ ਲੈਣਾ ਚਾਹੀਦਾ, ਜਿਹੜਾ ਸਾਡੇ ਕਿਸਾਨ ਤੇ ਮਜ਼ਦੂਰ ਦੇ ਵਿੱਚ ਪਾੜਾ ਪਾਇਆ ਸਰਕਾਰ ਨੇ, ਉਹ ਅੱਜ ਮਜ਼ਦੂਰ ਭਰਾਵਾਂ ਨੂੰ ਔਰ ਕਿਸਾਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਸਾਡੇ 'ਚ ਇੱਥੇ ਹੀ ਫਰਕ ਪਾ ਦਿੱਤਾ ਸਰਕਾਰ ਨੇ। ਸਾਡੇ ਕੋਲੋਂ ਹੀ ਖਰੀਦੀ ਹੋਈ ਕਣਕ 2300 ਨੂੰ ਖਰੀਦੀ ਹੋਈ ਅੱਜ 3800, 4000 ਨੂੰ ਵਿਕ ਰਹੀ ਹੈ। ਸਭ ਤੋਂ ਵੱਡਾ ਪਾੜਾ ਸਾਡੇ 'ਚ ਇਹੀ ਹੈ। ਜਿਵੇਂ ਅੱਜ ਅਸੀਂ ਕੱਚੀ ਮੰਡੀ ਦੀ ਉਹਦੀ ਗੱਲ ਕਰਦੇ ਹਾਂ, ਸਬਜ਼ੀ ਮੰਡੀ ਦੀ, ਉਹ ਕੱਚੀ ਮੰਡੀ ਆ ਸਾਡੀ। ਕੱਚੀ ਮੰਡੀ ਦੇ ਵਿੱਚ ਸਾਡੇ ਕੋਲੋਂ 2 ਰੁਪਏ, 3 ਰੁਪਏ ਕਿਲੋ ਗੋਭੀ ਲੈ ਕੇ ਅੱਜ 20-20, 22-22 ਰੁਪਏ, ਉਦੋਂ ਮੈਂ ਪਹਿਲਾਂ 50-50 ਰੁਪਏ ਵਿਕੀ ਆ। ਤੇ ਟਮਾਟਰ ਤੁਹਾਡੇ ਸਾਹਮਣੇ 80-80 ਰੁਪਏ ਕਿਲੋ ਵੀ ਵਿਕ ਗਿਆ, ਪਿਆਜ਼ 60 ਰੁਪਏ ਕਿਲੋ ਵਿਕ ਗਿਆ। ਉਹ ਚੀਜ਼ਾਂ ਦਾ ਰੇਟ ਹੈ ਜਿਹੜਾ ਭਰਾਵਾ, ਇਹ ਕੱਚੀ ਮੰਡੀ ਹੈ ਜਿਹੜੀ, ਐਵੇਂ ਜਿਵੇਂ ਇਹ ਮੰਡੀ ਨੇ ਵੀ ਸਾਨੂੰ ਬਰਬਾਦ ਕਰਨਾ ਹੈ। ਕਿਉਂਕਿ ਅੱਜ ਯੂਪੀ ਬਿਹਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉੱਥੇ ਟਰਾਲੀਆਂ ਲੈ ਕੇ ਕਿਸਾਨ ਆਉਂਦਾ, ਉਹ 1200 ਨੂੰ, 1400 ਨੂੰ, 1600 ਨੂੰ ਖਰੀਦੀ ਜਾਂਦੀ ਹੈ। ਉਸ ਤੋਂ ਬਾਅਦ ਉਹੀ ਆ ਕੇ ਸਾਡੇ ਪੰਜਾਬ ਦੇ ਵਿੱਚ ਤੇ ਐਮਐਸਪੀ ਆ। ਅਸੀਂ ਐਮਐਸਪੀ ਦੀ ਲੜਾਈ ਕਿਉਂ ਲੜ ਰਹੇ ਹਾਂ? ਅਸੀਂ ਇਸੇ ਕਰਕੇ ਲੜ ਰਹੇ ਹਾਂ ਵੀ ਐਮਐਸਪੀ ਦੇ ਉੱਤੇ ਜਿਵੇਂ 2200 ਨੂੰ ਕਣਕ ਖਰੀਦ ਲਈ, ਉਹਦੇ 'ਚ 5-6 ਰੁਪਏ ਖਰਚਾ ਪਾ ਕੇ 2700-2800 ਤੱਕ ਵੇਚ ਸਕਦੀ ਹੈ ਸਰਕਾਰ। ਪਰ ਅੱਜ ਉਹ ਵੀ ਇਹਨਾਂ ਨੇ ਤਾਂ ਦਾਅ ਤੇ ਲਾਤੀ, ਉਹ ਤੁਹਾਡੇ ਸਾਹਮਣੇ 3800, 4000 ਹੋਣੀ ਕਰਤੀ। ਇਹ ਚੀਜ਼ਾਂ ਲੋਕਾਂ ਨੂੰ ਸਮਝ ਜਾਗਰਤ ਆਈ ਹੋਈ ਆ, ਸਭ ਨੂੰ ਸਮਝ ਆ ਗਈ, ਪਰ ਇਹ ਲੋਕ ਨਹੀਂ ਹੋਣ ਦੇਣਗੇ।
ਕਈ ਵਾਰੀ ਧਰਨਿਆਂ ਦੇ ਵਿੱਚ ਦੇਖਦੇ ਆ ਵੀ ਧਰਨੇ ਲੱਗਦੇ ਨੇ ਕਿਸਾਨਾਂ ਦੇ, ਵਿੱਚੋਂ ਲੋਕ ਨਿਕਲ ਕੇ ਆਉਂਦੇ ਨੇ ਜੀ, ਅਸੀਂ ਤਾਂ ਖੇਤਾਂ ਦੇ ਵੀ ਛੱਤਾਂ ਤੇ ਉਗਾ ਲਾਂਗੇ ਕਣਕਾਂ।
ਠੀਕ ਹੈ ਜੀ, ਬਿਲਕੁਲ। ਉਹ ਉਹਨਾਂ ਦੇ ਵੱਸ ਦਾ ਰੋਗ ਨਹੀਂ, ਉਹ ਸਾਡੀ ਸਰਕਾਰ ਦੇ ਏਜੰਟ ਵਿੱਚ ਛੱਡੇ ਪਏ ਹੁੰਦੇ ਨੇ। ਉਹਨਾਂ ਨੇ ਆ ਕੇ ਸਾਡੇ ਕਿਸਾਨਾਂ ਕੋਲੇ ਆ ਕੇ ਇਹ ਗੱਲਾਂ ਕਰਕੇ ਭੜਕਾਉਣਾ ਹੁੰਦਾ ਸਾਨੂੰ ਵੀ ਅਸੀਂ ਐਂ ਕਰ ਲਾਂਗੇ। ਭਰਾਵਾ, ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਵੀ ਆਖਰ ਨੂੰ ਬੱਚਿਆਂ ਵਾਲਾ ਹੈ, ਵੀ ਇੱਕ ਕੋਠੇ ਤੇ ਉਗਾਈ ਹੋਈ ਕਣਕ ਕੀ ਤੇਰੇ ਬੱਚਿਆਂ ਦਾ ਪੇਟ ਪਾਲ ਦੂਗੀ? ਨਹੀਂ ਪਾਲ ਸਕਦੀ ਨਾ। ਅਸੀਂ ਇਕੱਲੇ ਆਪਦੇ ਬੱਚਿਆਂ ਦਾ ਪੇਟ ਨੂੰ ਨਹੀਂ ਰੋ ਰਹੇ, ਅਸੀਂ ਉਹਨਾਂ ਮਜ਼ਦੂਰ ਭਰਾਵਾਂ ਦੇ ਪੇਟ ਦੀ ਗੱਲ ਕਰ ਰਹੇ ਹਾਂ। ਅਸੀਂ ਐਮਐਸਪੀ ਦੀ ਲੜਾਈ ਤਾਂ ਲੜ ਰਹੇ ਹਾਂ ਵੀ ਜਿਹੜੇ ਸਾਡੇ ਗਰੀਬ ਭਾਈ ਸਵੇਰੇ ਕਮਾ ਕੇ ਸ਼ਾਮ ਨੂੰ ਆਪਦੇ ਬੱਚਿਆਂ ਦਾ ਢਿੱਡ ਭਰਦੇ ਨੇ, ਜੇ ਐਮਐਸਪੀ ਤੇ ਫਸਲ ਵਿਕੀ ਵੀ ਹੋਊਗੀ ਤਾਂ ਉਹ ਮਿਨੀਮਮ ਰੇਟ ਦੇ ਉੱਤੇ ਲੈ ਕੇ ਆਪਦੇ ਬੱਚਿਆਂ ਦਾ ਢਿੱਡ ਪਾਲ ਲੈਣਗੇ। ਨਹੀਂ ਜਿਵੇਂ ਅਸੀਂ 80 ਰੁਪਏ ਕਿਲੋ ਪਿਆਜ਼ ਤੇ 60 ਰੁਪਏ ਕਿਲੋ ਪਿਆਜ਼, ਗੋਭੀ ਦੇਖ ਲਓ ਵੀ ਕੀ ਰੇਟ, ਕਿੰਨੀਆਂ ਫਸਲਾਂ ਦੀ ਅਸੀਂ ਗੱਲ ਕਰ ਲਈਏ ਵੀ ਅੱਜ ਉਹਨਾਂ ਦੇ ਰੇਟ ਕਿੱਥੇ ਤੱਕ ਪਹੁੰਚ ਜਾਂਦੇ ਨੇ। ਭਰਾਵਾ, ਕੀ ਉਹ ਜਵਾਕ ਆਪਦੇ ਗਰੀਬ ਆਦਮੀ, ਝੁੱਗੀ ਝੌਂਪੜੀ ਵਾਲਾ ਭਾਈ ਕੀ ਆਪਦੇ ਬੱਚੇ ਪਾਲ ਲੂਗਾ?
ਅੱਜ ਕਿੰਨੇ ਕੁ ਟਰੈਕਟਰ ਜਿਹੜੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ?
ਇਹ ਤੁਹਾਡੇ ਸਾਹਮਣੇ ਜੀ, ਕੁੱਪ ਤੋਂ ਲੈ ਕੇ ਤਕਰੀਬਨ ਮਲੇਰਕੋਟਲੇ ਤੱਕ ਟਰੈਕਟਰ ਆ ਜਿਹੜਾ ਇਹ ਲੱਗੂਗਾ ਜੀ। ਆ ਲੱਗ ਬਹੁਤ ਗਿਆ, ਲੱਗ ਆ ਆ ਕੇ ਲੱਗ ਰਿਹਾ, ਕਿਉਂਕਿ ਹਰੇਕ ਦੇ ਦਿਲ ਦੇ ਵਿੱਚ ਦਰਦ ਹੈ, ਹਰੇਕ ਇਹ ਚੀਜ਼ ਨੂੰ ਪਛਾਣ ਰਿਹਾ ਮੈਂ ਆਪਦੇ ਬੱਚਿਆਂ ਦਾ ਭਵਿੱਖ ਕਿਵੇਂ ਬਚਾਉਣਾ। ਇਸ ਕਰਕੇ ਇਹ ਸਰਕਾਰ ਨੂੰ ਕੰਧ ਤੇ ਪੜ੍ਹਿਆ ਲਿਖ ਪੜ੍ਹ ਲੈਣਾ ਚਾਹੀਦਾ ਵੀ ਇਹ ਕਿਸੇ ਹਾਲਤ ਦੇ ਵਿੱਚ ਵੀ ਇਹ ਕਾਨੂੰਨ ਨੇ ਜਿਹੜੇ ਉਹ ਲਾਗੂ ਨਹੀਂ ਹੋਣ ਦਿੱਤੇ।
ਕਈ ਲੋਕਾਂ ਨੂੰ ਜਿਨ੍ਹਾਂ ਨੂੰ ਕਾਨੂੰਨ ਦੇ ਬਾਰੇ ਪਤਾ ਨਹੀਂ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਤੁਹਾਡਾ ਸਾਥ ਦੇਣ ਉਹ?
ਅਸੀਂ ਮੈਸੇਜ ਇੱਕੋ ਹੀ ਦਿੰਦੇ ਹਾਂ ਵੀ ਭਰਾਵਾ, ਅਸੀਂ ਤਾਂ ਸਿਰਫ ਇਹੀ ਚੀਜ਼ ਸਮਝਾਉਣਾ ਚਾਹੁੰਦੇ ਹਾਂ ਵੀ ਜਿਵੇਂ ਅੱਜ ਕੱਚੀ ਮੰਡੀ ਦੇ ਰੇਟ ਨੇ, ਜੇਕਰ ਐਵੇਂ ਜਿਵੇਂ ਕਣਕ ਤੇ ਚੌਲ ਦੇ ਰੇਟ ਹੋ ਗਏ, ਤੂੰ ਆਪਦੇ ਆਪ ਪੜ੍ਹ ਲੈ ਵੀ ਕੀ ਤੂੰ ਆਪਦੇ ਬੱਚਿਆਂ ਨੂੰ ਪਾਲ ਲੇਗਾ। ਅਸੀਂ ਹੋਰ ਕੁਝ ਨਹੀਂ ਚਾਹੁੰਦੇ, ਕਿਉਂਕਿ ਸਾਡੇ 'ਚ ਪਾੜਾ ਹੀ ਇਦਾਂ ਦਾ ਪਾਤਾ, ਜਦੋਂ ਮਜ਼ਦੂਰਾਂ ਨੂੰ ਇਹ ਸਿਖਾਤਾ ਵੀ ਤਾਂ ਯਾਰ ਕਿਸਾਨਾਂ ਦੀ ਲੜਾਈ ਆ, ਕਿਸਾਨਾਂ ਦੀ ਫਸਲ ਦੀ ਲੜਾਈ ਆ, ਜ਼ਮੀਨ ਦੀ ਲੜਾਈ ਆ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਕਿਸਾਨ ਨੇ ਤਾਂ ਆਪਦੇ ਜਵਾਕਾਂ ਨੂੰ ਖਾਨੀ 5 ਕੁਇੰਟਲ ਰੱਖਣੇ, ਖਾਨੀ 4 ਰੱਖਣੇ ਨੇ, ਵੱਧ ਤੋਂ ਵੱਧ 10 ਰੱਖ ਲੂ, ਇਹ ਤੋਂ ਵੱਧ ਰੱਖਣ ਲੱਗਿਆ। ਬਾਕੀ ਦੀ ਜਿਹੜੀ ਜਾਂਦੀ ਆ ਵੀਰੇ, ਉਹਦੇ ਨਾਲ ਦੁਨੀਆ ਦੇ ਬੱਚਿਆਂ ਦੇ ਪੇਟ ਹੀ ਪਲਦੇ ਨੇ, ਕੋਈ ਕਿਸਾਨ ਆਪਦਾ ਪੇਟ ਨਹੀਂ ਪਾਲਦਾ।
ਤੇ ਇਹ ਸਨ ਕਿਸਾਨ ਆਗੂ, ਅੰਨਦਾਤਾ ਪੰਜਾਬ ਦਾ ਜਾਂ ਕਹਿ ਲਈਏ ਪੂਰੀ ਦੁਨੀਆ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਮਜਬੂਰਨ ਸੜਕਾਂ ਦੇ ਉੱਤੇ ਰੁਲ ਰਿਹਾ ਹੈ। ਸਰਕਾਰ ਦੇ ਵੱਲੋਂ ਜਿਹੜਾ ਖੇਤੀ ਦੇ ਵਿਰੁੱਧ ਕਾਨੂੰਨ ਨੇ, ਉਹ ਕਾਲੇ ਕਾਨੂੰਨ ਜਿਹੜਾ ਕਿਸੇ ਨਾ ਕਿਸੇ ਚੋਰ ਮੋਰੀ ਦੇ ਰਾਹੀਂ ਪਾਸ ਕਰਨ ਦੀ ਜਿਹੜੀ ਕਵਾਇਦ ਹਲੇ ਵੀ ਜਾਰੀ ਹੈ। ਪਰ ਕਿਸਾਨਾਂ ਦਾ ਕਹਿਣਾ ਕਿ ਘਰਾਂ ਦੀਆਂ ਛੱਤਾਂ ਉੱਤੇ ਅਨਾਜ ਨਹੀਂ ਉਗਾਇਆ ਜਾ ਸਕਦਾ, ਹੱਡ ਤੋੜਵੀਂ ਮਿਹਨਤ ਲੱਗਦੀ ਹੈ, ਧਰਤੀ ਦੀ ਹਿੱਕ ਪਾੜ ਕੇ ਹੈ ਜਿਹੜਾ ਅਨਾਜ ਉਗਾਇਆ ਜਾਂਦਾ ਹੈ, ਉਸ ਲਈ ਮਿਹਨਤ ਵੀ ਜ਼ਰੂਰੀ ਹੈ। ਤੇ ਅਸੀਂ ਧਰਤੀ ਦੀ ਹਿੱਕ ਪਾੜ ਕੇ ਹੈ ਜਿਹੜਾ ਅਨਾਜ ਬੀਜਦੇ ਹਾਂ ਤੇ ਉਸ ਫਸਲ ਨੂੰ ਕੱਟ ਕੇ ਪੂਰੇ ਦੇਸ਼ ਦਾ ਢਿੱਡ ਭਰਦੇ ਹਾਂ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਇਹਨਾਂ ਕਿਸਾਨਾਂ ਦਾ ਸਾਥ ਦੇਣ ਦੀ ਲੋੜ ਹੈ ਤੇ ਇਹਨਾਂ ਦੇ ਹਮਾਇਤ ਕਰਨ ਦੀ ਲੋੜ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।